ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵਿੰਟਰ ਸੂਟ। ਬਹੁਤ ਸੋਹਣੇ ਪ੍ਰਿੰਟ ਵਾਲੇ ਸੂਟ ਆ ਇਹ, ਸਰਦੀ ਵਿੱਚ ਪਾਉਣ ਵਾਲੇ। ਆਪਾਂ ਕਟਰਾਈ ਦੇ ਸੂਟ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਹੈਗਾ ਆਪਣੇ ਕੋਲੇ ਪਹਿਲਾ ਪ੍ਰਿੰਟ ਜੀ। ਕਟਰਾਈ ਦੀ ਸ਼ਰਟ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਸ਼ਰਟ ਦੀ। ਢਾਈ ਮੀਟਰ ਦੀ ਕੱਟ ਰਹੂਗੀ ਜੀ ਸੂਟ ਦੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਸ਼ਰਟ ਦੀ। ਇਸ ਦੇ ਨਾਲ ਵੀ ਇਸ ਤਰ੍ਹਾਂ ਦੀ ਕਾਫੀ ਕਲਰ ਦੀ ਬਾਟਮ ਹੈ। ਬਹੁਤ ਸੋਹਣਾ ਸੂਟ ਹੈ ਜੀ। ਇਸ ਤੋਂ ਅਗਲੀ ਪ੍ਰਿੰਟਿੰਗ ਆਪਣੇ ਕੋਲ ਹੈਗੀ ਹੈ ਜੀ ਇਹ ਵਾਲੀ। ਇਸ ਤਰ੍ਹਾਂ ਦੀ ਸ਼ਰਟ ਦੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਤਰ੍ਹਾਂ ਦੀ ਸ਼ਰਟ ਦੀ। ਇਸ ਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈ। ਇਹ ਵੀ ਲਾਈਟ ਗ੍ਰੇ ਜਿਹਾ, ਵਿਚਕਾਰ ਕਾਫੀ ਜਿਹਾ ਅਲੱਗ ਜਿਹਾ ਕਲਰ ਹੈ ਇਸ ਦਾ। ਇਸ ਤਰ੍ਹਾਂ ਦੀ ਇਸ ਦੇ ਨਾਲ ਆਊਗੀ ਸ਼ਰਟ। ਇਸ ਤਰ੍ਹਾਂ ਦਾ ਸੇਮ ਕਲਰ ਹੈ, ਸੇਮ ਹੀ ਕਲਰ ਸ਼ਰਟ ਦਾ। ਬਹੁਤ ਸੋਹਣਾ ਕਲਰ ਇਸ ਤਰ੍ਹਾਂ ਸ਼ਰਟ ਦਾ। ਇਸ ਤਰ੍ਹਾਂ ਦੀ ਕਟਰਾਈ ਦੀ ਬਾਟਮ ਰਹੂਗੀ ਇਸ ਦੇ ਨਾਲ। ਇਹਦੇ ਵਿੱਚ ਆਪਣੇ ਕੋਲੇ ਅਗਲਾ ਕਲਰ ਇਹ ਵਾਲਾ ਹੈਗਾ ਜੀ। ਅਗਲਾ ਕਲਰ ਆਪਣੇ ਕੋਲੇ ਇਹ ਹੈਗਾ। ਸ਼ਰਟ ਇਸ ਤਰ੍ਹਾਂ ਦੀ ਹੈ, ਇਟਾਲੀਅਨ ਕਟਰੇਜ ਦਾ ਸੌ ਪਰਸੈਂਟ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਸ਼ਰਟ ਦੀ ਪ੍ਰਿੰਟਿੰਗ ਹੈ। ਬਹੁਤ ਸੋਹਣੇ ਨੇ ਫਲਾਵਰ ਬਣੇ ਹੋਏ ਨੇ ਇਸ ਤਰ੍ਹਾਂ ਸ਼ਰਟ ਦੇ ਵਿੱਚ। ਬਹੁਤ ਸੋਹਣਾ ਕੱਪੜਾ, ਵਿਦਆਊਟ ਲਾਈਨਿੰਗ ਤੁਸੀਂ ਜਿਵੇਂ ਮਰਜ਼ੀ ਇਹ ਸੂਟ ਆ ਜਿਹੜੇ ਬਣਾ ਸਕਦੇ ਹੋ। ਬਹੁਤ ਸੋਹਣਾ ਸੌਫਟ ਕੱਪੜਾ। ਇਸ ਦੇ ਨਾਲ ਆ ਜੂਗੀ ਇਹ ਵਾਲੀ ਬਾਟਮ, ਨੇਵੀ ਬਲੂ ਕਲਰ ਦੀ ਬਾਟਮ ਹੈ। ਇਹ ਇਸ ਤਰ੍ਹਾਂ ਦਾ ਸੂਟ ਹੈ। ਇਸ ਤੋਂ ਅਗਲਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਬਲੈਕ 'ਚ। ਇਸ ਤਰ੍ਹਾਂ ਦਾ ਬਲੈਕ 'ਚ ਸ਼ਰਟ ਹੈ ਇਸ ਦੀ ਪ੍ਰਿੰਟਿੰਗ। ਇਸ ਤਰ੍ਹਾਂ ਦੀ ਸ਼ਰਟ ਹੈ ਇਸ ਦੀ ਪ੍ਰਿੰਟਿੰਗ ਸ਼ਰਟ ਦੀ ਹੈ। ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਇਸ ਸ਼ਰਟ ਦੇ ਵਿੱਚ। ਪੂਰੀ ਸ਼ਰਟ ਬਹੁਤ ਸੋਹਣੀ। ਇਹ ਹੈਗੀ ਆ ਬਲੈਕ ਕਲਰ ਦੇ ਵਿੱਚ। ਇਸ ਦੇ ਨਾਲ ਇਸ ਤਰ੍ਹਾਂ ਦੀ ਲੱਗੀ ਹੋਈ ਹੈ ਸਕਿਨ ਜੇ ਕਲਰ ਦੀ ਬਾਟਮ ਹੈ ਇਸ ਤਰ੍ਹਾਂ ਦੀ। ਇਸ ਤਰ੍ਹਾਂ ਦਾ ਸੂਟ ਆਊਗਾ ਪੂਰਾ। ਬਹੁਤ ਸੋਹਣੇ ਸੂਟ ਨੇ ਜੀ, ਬਿਲਕੁਲ ਨਾਰਮਲ, ਬਿਲਕੁਲ ਹੀ ਲੋ ਰੇਟ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਇਸ ਤੋਂ ਅਗਲਾ ਕਲਰ ਆਪਣੇ ਇੱਕ ਤੁਹਾਡੇ ਨਾਲ ਕਰਾਂਗੇ ਸ਼ੇਅਰ ਇਹ ਵਾਲਾ। ਇਹ ਹੈਗਾ ਜੈਲੋ ਜੀ, ਫਲਾਵਰ ਬਣੇ ਹੋਏ ਨੇ ਇਸ ਦੇ ਵਿੱਚ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦੀ ਸ਼ਰਟ ਹੈ। ਇਸ ਤਰ੍ਹਾਂ ਦੀ ਇਹਦੇ ਨਾਲ ਆ ਜੂਗੀ ਬਾਟਮ। ਬਾਟਮ ਦਾ ਕੱਪੜਾ ਵੀ ਸੇਮ ਰਹੂਗਾ। ਬਹੁਤ ਸੋਹਣਾ ਦੀ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਰੱਖੀ ਹੋਈ ਹੈ। ਲਾਈਨਿੰਗ ਲਗਾਉਣੀ ਹੈ ਤੁਹਾਡੀ ਮਰਜ਼ੀ ਹੈ, ਵੈਸੇ ਵਿਦਆਊਟ ਲਾਈਨਿੰਗ ਵੀ ਇਹ ਸੂਟ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ। ਵਿਦਆਊਟ ਦੁਪੱਟਾ ਨੇ। ਇਸ ਤਰ੍ਹਾਂ ਦੀ ਸ਼ਰਟ ਦੀ ਪ੍ਰਿੰਟਿੰਗ ਹੈ। ਇਹਨਾਂ ਪੂਰੇ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਛੇ ਸੌ ਪੰਜਾਹ ਪੰਜਾਹ ਰੁਪਏ ਵਿਦਆਊਟ ਸ਼ਿਪਿੰਗ। ਸ਼ਿਪਿੰਗ ਤੁਹਾਡੀ ਐਕਸਟਰਾ ਲੱਗੇਗੀ। ਓਨਲੀ ਛੇ ਸੌ ਪੰਜਾਹ ਰੁਪਏ। ਇੱਕ ਕਲਰ ਇਹ ਹੈਗਾ, ਆਪਾਂ ਤੁਹਾਡੇ ਨਾਲ ਫੇਰ ਤੋਂ ਸ਼ੇਅਰ ਕਰਦੇ ਹਾਂ ਕਲਰ। ਇਹ ਵਾਲਾ ਕਲਰ ਰਹੂਗਾ। ਇੱਕ ਕਲਰ ਰਹੂਗਾ ਜੀ ਇਹ ਵਾਲਾ, ਇਸ ਤਰ੍ਹਾਂ ਦੀ ਬਲੈਕ ਸ਼ਰਟ ਦੇ ਨਾਲ।
ਇਸ ਤੋਂ ਅਗਲਾ ਕਲਰ ਇਹਦੇ ਵਿੱਚ ਰਹੂਗਾ ਇਸ ਤਰ੍ਹਾਂ ਦਾ ਬਲੂ ਕਲਰ। ਇਸ ਤਰ੍ਹਾਂ ਦੀ ਇਸ ਦੇ ਨਾਲ ਸ਼ਰਟ ਹੈ, ਇਸ ਤਰ੍ਹਾਂ ਦੀ ਬਲੂ ਕਲਰ ਦੀ ਬਾਟਮ ਹੈ। ਇਸ ਤੋਂ ਅਗਲਾ ਕਲਰ ਇਹਦੇ ਵਿੱਚ ਰਹੂਗਾ ਇੱਕ ਵਾਲਾ ਇਹ ਵਾਲਾ। ਇਹ ਵੀ ਬਹੁਤ ਸੋਹਣੀ ਸ਼ਰਟ ਹੈ ਇਹਦੀ, ਬਹੁਤ ਸੋਹਣਾ ਕੱਪੜਾ, ਮਤਲਬ ਕਲਰ ਕੰਟਰਾਸਟ ਬਹੁਤ ਸੋਹਣਾ ਇਸ ਸੂਟ ਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੁਸੀਂ ਜਿਵੇਂ ਮਰਜ਼ੀ ਸੂਟ ਬਣਾ ਸਕਦੇ ਹੋ, ਬਹੁਤ ਸੋਹਣਾ ਫੈਬਰਿਕ ਹੈ। ਇਸ ਤਰ੍ਹਾਂ ਦੀ ਰਹੂਗੀ ਇਹਦੀ ਅਗਲੇ ਸੂਟ ਦੀ ਪ੍ਰਿੰਟਿੰਗ। ਇਸ ਤਰ੍ਹਾਂ ਤੁਹਾਨੂੰ ਆਪਾਂ ਸਾਰੇ ਸੂਟ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਭੇਜ ਸਕਦੇ ਹੋ ਜੀ। ਬਿਲਕੁਲ ਹੀ ਲੋ ਪ੍ਰਾਈਜ਼ ਹੈ, ਤੁਸੀਂ ਸਾਰੇ ਸੂਟ ਆਪ ਤੋਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।